ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਦੋ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਤੇ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ।
8727809154।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਦੋ ਨਗ ਆ ਜੀ।
ਇਧਰੋਂ ਗੱਬਣ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਉਹਨਾਂ ਨੇ ਤਾਂ ਦੂਜੇ ਦੱਸਿਆ, ਅਗਲਾ ਆਪਣਾ ਤੀਜਾ ਮੰਨ ਲਏ।
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਲੈ ਜੂ ਬਸ ਹਫਤਾ, ਖਿੱਚ ਤੂੰ ਕਿਲੋ।
ਥਣਾਂ ਦੀ ਗਾਰੰਟੀ ਆ?
ਜਮਾ ਗਾਰੰਟੀ, ਭਰਾ ਕੇ ਲਿਆਂਦੀ ਆ।
ਠੀਕ ਹੈ ਵੀਰੇ, ਕਿੰਨਾ ਬਾਜੂ ਦੁੱਧ ਜੀ?
ਦੁੱਧ 16 ਕੁ ਲੀਟਰ ਪਾ ਜੂ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ, ਘਰ ਦਾ ਕੋਈ ਪਸ਼ੂ ਨਹੀਂ ਹੁੰਦਾ ਜੀ।
ਹਾਂ, ਤੀਜਾ ਮੰਨ ਲੈ, ਚੌਥਾ ਮੰਨ ਲੈ, ਕੁਛ ਮੰਨ।
ਦੂਜਾ ਮੰਨ ਲੈ, ਤੀਜਾ ਮੰਨ ਲੈ, ਨਾ ਤਾਂ ਵੀਰੇ ਇੱਕ ਸੂਏ ਨਾਲ ਬੁੱਢੀ ਹੋਣ ਲੱਗੀ ਹੈ ਤੇ ਨਾ ਹੀ ਜਵਾਨ ਹੋਣ ਲੱਗੀ ਆ। ਤੁਸੀਂ ਪੈਸੇ ਲਾਉਣੇ ਹੁੰਦੇ ਆ, ਤੁਸੀਂ ਆਪਦੀ ਸਮਝ ਨਾਲ ਪਸ਼ੂ ਲੈਣਾ ਹੁੰਦਾ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਹੈ ਤੇ ਵਜਨ ਵੀ ਵੈੜ ਦਾ ਵੀਰੇ ਚੰਗਾ। ਡੇਟ ਮੁਤਾਬਕ ਹਫਤਾ ਪਿਆ ਤੇ ਤਿਆਰੀ ਸੋਹਣੀ ਕਰਦੀ ਆਉਂਦੀ ਹੈ। ਥਣ ਕੱਲਾ ਕੱਲਾ ਨਿਕੜਮਾ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨਹੀਂ। ਸੋਹਣੀ ਫੇਸ ਕੁਆਲਿਟੀ ਆ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ। ਥਣ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਦਿਖਾ ਦਿੰਨੇ ਆ, ਸੋਹਣਾ ਥਣਾਂ ਦਾ ਸਾਈਜ਼ ਆ। ਲੈ ਚੱਲੀ ਵੀਰੇ।
ਪੂਰੀ ਠੰਡੀ ਆ ਲੈ।
ਬਾਕੀ ਵਜਨ ਵਜੂਦ ਵਾਲੀ ਆ, 16-17 ਕਿਲੋ ਦੁੱਧ ਕਹਿੰਦਾ ਵੀ ਕੀ ਆ।
ਹਾਂ,
ਬਾਕੀ ਵੀਰੇ ਗਰਮੀ ਆ, ਜੇ ਹੁੰਦਾ ਸਿਆਲ ਤਾਂ ਦੁੱਧ ਵੱਧ ਵੀ ਦੇ ਜਾਂਦੀ, ਕਿਉਂਕਿ ਚੰਗੀ ਆ ਵੈੜ ਵੀਰੇ, ਵਜਨ ਵਾਲੀ ਆ। ਜੇ ਵਜਨ ਹੋਊ ਤਾਂ ਦੁੱਧ ਕੱਢੂ ਤੇ ਜੇ ਵਜਨ ਹੀ ਨਾ ਹੋਇਆ ਫਿਰ ਦੁੱਧ ਵੀ ਕਿੱਥੋਂ ਕੱਢਣਾ। ਠੰਡੀ ਸੀਲ ਵੀ ਪੂਰੀ ਆ, ਥਣਾਂ ਦੀ ਵੀ ਡਨ ਆ, ਭਾਰ ਪਿੱਛੇ ਦੀ ਵੀ ਗਾਰੰਟੀ ਆ ਜੀ।
ਪੂਰੀ ਪੂਰੀ ਠੰਡੀ, ਗਾਰੰਟੀ ਗਾਰੰਟੀ।
ਠੀਕ ਆ ਵੀਰੇ, ਲਓ ਜੀ।
ਲੈ ਠੰਡੀ ਆ।
ਠੀਕ ਆ ਵੀਰੇ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ, ਜਮਾ ਫਿਕਸ।
ਜੈ ਜੈ ਦੀ ਡਿਮਾਂਡ ਇਹ ਆਪਾਂ ਦੇ ਦਾਂਗੇ 47,000 ਦੀ।
ਹੋ ਜੂ ਮਾਨਤਾਨ ਜੀ?
ਬਸ ਮਾੜਾ ਮੋਟਾ ਕਰ ਦਾਂਗੇ।
ਠੀਕ ਆ, 47,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ। ਤੇ ਦੋ ਨੰਬਰ ਵੱਛੀ ਵੀਰੇ, ਦੰਦੋਂ ਕਿਵੇਂ ਆ?
ਇਹ ਦੋ ਦੰਦ ਵੱਛੀ ਆ।
ਠੀਕ ਆ, ਹੋਈ ਆ AI ਵਗੈਰਾ ਜੀ?
ਇਹ ਆਈ ਨਹੀਂ, ਉਹ ਕਹਿੰਦੇ ਸੀ ਕਰਾਈ ਨਹੀਂ, ਹੀਟ ਪਾਈ ਸੀ ਪਰ ਕਰਾਈ ਨਹੀਂ।
ਠੀਕ ਆ ਵੀਰੇ, ਫੋਟ ਸ਼ਾਂਕ ਤਾਂ ਹੈ ਨਹੀਂ ਕੋਈ ਜੀ?
ਨਾ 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 ਨਾ, ਦੇ ਦਿੱਲੀ ਦਾ ਝੋਲਾ ਝੋਲੀ ਵੇਖ ਕੱਢੀ ਆ।
ਝੋਲੀ ਸੋਹਣੀ ਹੈ ਜੀ ਗਰਮ ਵਾਲੀ ਜੀ, ਢਿੱਲ ਢੁੱਲ ਬਹੁਤ ਪਈ ਹੈ।
ਉਹ ਗਾਰੰਟੀ ਆ ਜੇ ਕੋਈ ਫੋਟ ਹੋਵੇ, ਚਾਰੇ ਹੀ ਥਾਣਾ।
ਠੀਕ ਆ, ਫੁੱਲ ਗਾਰੰਟੀ ਆ ਬਾਈ ਕਹਿੰਦਾ, ਚਾਰ ਹੀ ਥਣ ਹੋਣਗੇ। ਚੰਗੀ ਆ, ਜਰਸੀ ਦਾ ਤੋਹਫਾ, ਦੰਦੋਂ ਦੋ ਦੰਦ ਆ ਜੀ। ਤੇ ਬਾਈ ਦੱਸਦਾ ਕਿ ਕੋਈ AI ਨਹੀਂ ਹੋਈ, ਐਵੇਂ ਆਪਾਂ ਕਹਿ ਦਈਏ ਕਿ ਵੀਰੇ 15 ਦਿਨ ਹੋਏ, ਮਹੀਨਾ ਹੋਇਆ, ਉਹਦਾ ਫਾਇਦਾ ਨਹੀਂ ਹੁੰਦਾ ਜੀ ਕੋਈ, ਐਵੇਂ ਅਗਲਾ ਕੋਈ ਝਾਕ ਰੱਖਦਾ।
ਨਹੀਂ, ਹੁਣ ਜੋਗ ਆ,
ਹਾਂ, ਹੈ ਸੀਮਨ ਤੇ ਯੋਗ ਹੀ ਆ, ਕਿਉਂਕਿ ਵਜਨ ਉਨਾ ਕੁ ਹੋ ਚੁੱਕਿਆ ਜਿੰਨਾ ਕੁ ਸੀਮਨ ਵਾਸਤੇ ਚਾਹੀਦਾ ਹੁੰਦਾ ਹੈਗਾ।
ਜੋਗ ਆ ਹੁਣ।
ਬਾਕੀ ਗੱਭਣ ਰਹਿ ਗਈ ਤਾਂ ਤੁਹਾਨੂੰ ਵੀ ਪਤਾ ਵੀਰੇ ਨਿਰੇ ਪੈਸਿਆਂ ਦੀ ਅੱਜ ਮਿਲ ਵੀ ਤੁਹਾਨੂੰ ਛੋਟੇ ਜਿਹੇ ਭਾਅ 'ਚ ਜਾਣੀ। ਜਾਇਜ਼ ਜੀ ਡਿਮਾਂਡ ਜੀ ਇਹਦੀ।
ਜਾਇਜ਼ ਦੀ ਡਿਮਾਂਡ ਹੈ, ਆਪਾਂ ਦੇ ਦਾਂਗੇ 18,000 ਦੀ।
ਹੋ ਜੂ ਲੈਸ ਜੀ।
ਬਸ ਮਾੜਾ ਮੋਟਾ ਉਹਨਾਂ ਹੀ ਦੇਖ ਲੈ, ਕਿਹਨੇ ਦੇਣੀ ਐਡੀ ਬੱਸੀ।
ਸਹੀ ਗੱਲ ਹੈ ਜੀ, ਚੰਗੀ ਹੈ ਜੀ।
18,000 ਦੀ।
ਮੁੱਲ ਬਾਈ ਕਹਿੰਦਾ 18,000, ਚੰਗੀ ਹੈ ਜੀ ਵੈੜ ਬਾਕੀ।
ਪੂਰੀ ਖੜਨੀ ਖੁੜਨੀ ਦੇਖ ਲਾ। ਹਾਂ।
18,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਚੰਗੀ ਆ। ਗੱਬਣ ਰਹਿ ਗਈ ਤਾਂ ਨਿਰੇ ਪੈਸਿਆਂ ਦੀ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।